ਤਦੂ ਬਿੱਤੇ ਤਰੀਕ ਪਾਲੀਆਂ ਚੋਰੀ ਕੀਤੀ ਗੋਲੀਆਂ ਦੀ ਲੁੱਟ ਕੋ ਮਾਮਲਾ ਕੀਤਾ ਉਹ ਇਹ ਸਭ ਕਿਹਾ ਹਾਂ ਜੀ ਕੱਲ ਆਪਣੇ ਐਸਆਈ ਗੁਰਿੰਦਰ ਸਿੰਘ ਚੌਕੀਂਜਾ ਹਰੀਪੁਰ ਸਮੇਤ ਫੋਰਸ ਬਜਰੂੜ ਪੈਟਰੋਲਿੰਗ ਕਸ਼ਤ ਕਰ ਰਹੇ ਸੀਗੇ ਤੇ ਨਾਕਾਬੰਦੀ ਕੀਤੀ ਹੋਈ ਸੀਗੀ ਤਾਂ ਉੱਥੇ ਸੁਖਵਿੰਦਰ ਕੋ ਨਛੱਤਰ ਕੋ ਸੋਰੀ ਨਛੱਤਰ ਕੋ ਵਾਈਫ ਆਫ ਗੁਰਚਰਨ ਸਿੰਘ ਪਿੰਡ ਬਜਰੂੜ ਨੇ ਆ ਕੇ ਬਿਆਨ ਦਰਜ ਕਰਵਾਇਆ ਕਿ ਉਹ ਸ਼ਾਮ ਦੇ ਕਰੀਬ 7:30 ਵਜੇ ਆਪਣੇ ਘਰੇ ਬਾਹਰ ਕੰਮ ਕਰ ਰਹੀ ਸੀਗੀ ਤਾਂ ਜਿਹੜੇ ਦੋ ਨੌਜਵਾਨਾਂ ਇੱਕ ਉਹਨਾਂ ਜੋ ਸਰਦਾਰ ਸਿੰਘ ਦੇ ਇੱਕ ਮੋਨਾ ਮੋਟਰਸਾਈਕਲ ਤੇ ਆਏ ਤੇ ਉਹਦੀ ਜਿਹੜੀਆਂ ਵਾਲੀਆਂ ਉਹ ਖੋ ਕੇ ਫਰਾਰ ਹੋ ਗਏ। ਉਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਐਫਆਰ ਰਿਸਟਰੀ ਕੀਤੀ। ਉਸ ਤੋਂ ਬਾਅਦ ਜੋ ਹੈ ਸਾਰੀ ਸੀਸੀਟੀਵੀ ਖੰਡਾ ਲੇਗੇ ਉਹਦੇ ਬੇਸਿਸ ਤੇ ਜਿਹੜੇ ਦੋ ਨੌਜਵਾਨ ਹੈਗੇ ਆ ਜਿਹਨਾਂ ਦਾ ਇੱਕ ਦਾ ਨਾਮ ਮੇਜਰ ਰਾਮ son of ਦੀਵਾਨ ਚੰਦ ਪਿੰਡ ਹਿੱਡੋਂਵੇਟ ਥਾਣਾ ਗੜਗੜ ਦੂਜੇ ਦਾ ਨਾਮ ਹਰੀਸ਼ ਕੁਮਾਰ son of ਪਿਆਰੇ لال ਆਰੋਂ ਮਹਿੰਦੀਪੁਰ ਪੀਐਸ ਬਲਾਚੌਰ ਉਹ ਜਿਹੜਾ ਹੈਗਾ ਉਹ ਅਰੈਸਟ ਕੀਤਾ ਸਰ ਕਿਸ ਤਰੀਕੇ ਨਾਲ ਇਹਨੂੰ ਅਰੈਸਟ ਕੀਤਾ ਗਿਆ ਜੀ ਹਾਂਜੀ ਇਹਨਾਂ ਦੀ ਕਿਸ ਤਰ੍ਹਾਂ ਪੁੱਛੀ ਹੋਈ ਤਾਂ ਕਿਸ ਤਰ੍ਹਾਂ ਪਤਾ ਲੱਗੇ ਕਿ ਦੇਖ ਲੱਗਦੀ ਜਿਗਾਇ ਜਦੋਂ ਬਿਆਨ ਲਖਾਇਆ ਸੀ ਤਾਂ ਜਿਹੜੇ ਉਹਨਾਂ ਦੀ ਨੂੰਹ ਹੈਗੀ ਹੈ ਉਹ ਵੀ ਉਸ ਟਾਈਮ ਕੋਲ ਹੀ ਖੜੀ ਸੀਗੀ ਉਹਨਾਂ ਨੇ ਜਿਹੜਾ ਮੋਟਰਸਾਈਕਲ ਦਾ ਨੰਬਰ ਸੀਗਾ ਉਹ ਪੜ ਲਿਆ ਸੀ ਉਸ ਬੇਸਿਸ ਤੇ ਹੀ ਪੜਤਾਲ ਕੀਤੀ ਪਤਾ ਕੀਤਾ ਤੇ ਉਹ ਜਿਹਦੇ ਨਾਂ ਦੇ ਮੋਟਰਸਾਈਕਲ ਸੀਗਾ ਉਸ ਬੇਸਿਸ ਤੇ ਜਿਹੜਾ ਹੈਗਾ ਉਹਨਾਂ ਨੂੰ ਅਰੈਸਟ ਕੀਤਾ ਸਰ ਕੋਈ ਬੈਕਗ੍ਰਾਉਂਡ ਨਹੀਂ ਕੋਈ ਕਦਰ ਨਹੀਂ ਬੈਕਗ੍ਰਾਉਂਡ ਹਾਂਜੀ ਜਿਹੜਾ ਮੇਜਰ ਆਮ ਹੈਗਾ ਇਹਦੇ ਉੱਤੇ ਕਰੀਬ 4 ਮੁਕਦਮੇ ਦਰਜ ਨੇ ਐਨ ਡੀ ਪੀ ਐਸ ਵੀ ਵਿੱਚ ਐਕਸਾਈਜ਼ ਦੀ ਔਰਤ ਚੋਰੀ ਹੋਈ ਠੀਕ ਜੀ ਜੀ ਸਰ ਉਹਨਿਨ ਦਾ ਅਲੀ ਕੱ ਅਗਲੀ ਦੀ ਕਰਪਾਈ ਹਰਦੀ ਇਹਨਾਂ ਦੇ ਅੱਜ ਕੋਰ ਮਾਨਜੋ ਕੋਟ ਪੇਸ਼ ਕਰਕੇ ਤਿੰਨ ਦਿਨ ਦਾ ਮਾਨ ਹਾਸਲ ਕੀਤਾ ਹੈਗਾ ਤੇ ਜਿਹੜੀ ਹੈਗੀ ਅਨੁਚੇ ਚਲਦੀ ਜਾਂਦੀ ਜਾਰੇ